ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਜਿਨ੍ਹਾਂ ਨੂੰ ਵੀ ਇਹ ਸਭ ਪ੍ਰੋਬਲਮਾਂ ਆ ਰਹੀਆਂ, ਜਿਵੇਂ ਕਿ ਵੀਰਵਾਰ ਦੀ ਸੇਵਾ ਕਰਦੇ ਹੋ ਜਾਂ ਫਿਰ ਐਤਵਾਰ ਦੀ, ਕਿਸੇ ਵੀ ਦਿਨ ਦੀ ਸੇਵਾ ਕਰਦੇ ਹੋ, ਤਾਂ ਤੁਹਾਡੇ ਘਰ ਵਿੱਚ ਜੇਕਰ ਇਹ ਸਭ ਕੁਝ ਹੋ ਰਿਹਾ ਆ ਕਿ ਜਿਸ ਦਿਨ ਤੇ ਤੁਸੀਂ ਚਿਰਾਗ ਰੌਸ਼ਨ ਕੀਤੇ ਜਾਂ ਜੋਤ ਲਗਾਈ ਆ, ਉਸੇ ਦਿਨ ਘਰ ਵਿੱਚ ਲੜਾਈ ਝਗੜਾ ਹੋ ਜਾਂਦਾ ਹੈ, ਕਲਾ ਕਲੇਸ਼ ਹੁੰਦਾ ਹੈ। ਸੋ ਆਪਾਂ ਅੱਜ ਇਹਦੇ ਬਾਰੇ ਗੱਲ ਕਰਨੀ ਹੈ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਜ਼ਰੂਰ ਕਰਨਾ। ਸੋ ਜਿਨ੍ਹਾਂ ਦੇ ਨਾਲ ਵੀ ਇਹ ਸਭ ਕੁਝ ਹੋ ਰਿਹਾ ਹੈ, ਖਾਸ ਕਰਕੇ ਸੇਵਾ ਜਿਸ ਦਿਨ ਦੀ ਕਰਦੇ ਹੋ ਉਸੇ ਦਿਨ ਤੁਹਾਨੂੰ ਲੱਗਦਾ ਹੈ ਕਿ ਘਰ ਵਿੱਚ ਬਹੁਤ ਵੱਡੀ ਪਰੇਸ਼ਾਨੀ ਆ ਜਾਂਦੀ ਹੈ, ਸਾਨੂੰ ਸਮਝ ਨਹੀਂ ਆਉਂਦੀ ਤੇ ਉਸ ਸਮੇਂ ਕਰਨਾ ਕੀ ਹੈ ਤੇ ਕਿਉਂ ਇਹ ਸਭ ਕੁਝ ਹੁੰਦਾ ਹੈ। ਸੋ ਵੀਡੀਓ ਨੂੰ ਪੂਰੀ ਸੁਣ ਲਓਗੇ ਤਾਂ ਗੱਲ ਸਾਰੀ ਹੀ ਸਮਝ ਵਿੱਚ ਆ ਜਾਵੇਗੀ ਤੇ ਤੁਹਾਨੂੰ ਲਾਭ ਵੀ ਮਿਲੇਗਾ। ਫਿਰ ਇਹੋ ਜਿਹਾ ਕੁਝ ਵੀ ਨਹੀਂ ਹੋਵੇਗਾ ਜੇਕਰ ਤੁਸੀਂ ਅਮਲ ਕਰੋਗੇ ਦੱਸੀਆਂ ਹੋਈਆਂ ਗੱਲਾਂ ਤੇ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਕੁਝ ਕਮੈਂਟਾਂ ਵੀ ਦੱਸਾਂਗੇ ਜੀ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਲਿਖਿਓ ਜੀ। ਸੋ ਹੁਣ ਇੱਥੇ ਆਪਾਂ ਕੁਝ ਕਮੈਂਟਾਂ ਦੱਸਦੇ ਹਾਂ। ਇੱਥੇ ਪਹਿਲਾ ਜੋ ਕਮੈਂਟ ਹੈ, ਇਹਨਾਂ ਨੇ ਲਿਖਿਆ ਹੈ ਕਿ ਸਾਡੇ ਘਰ ਵਿੱਚ ਜਗ੍ਹਾ ਹੈ ਤੇ ਵੀਰਵਾਰ ਵਾਲੇ ਦਿਨ ਸਾਡੇ ਘਰ ਵਿੱਚ ਕਲੇਸ਼, ਲੜਾਈ ਝਗੜਾ ਰਹਿੰਦਾ ਹੈ। ਸੋ ਅਸੀਂ ਦਸੂਹੇ ਤੋਂ ਬੋਲਦੇ ਹਾਂ। ਸੋ ਦੇਖੋ ਜੀ, ਅੱਜ ਆਪਾਂ ਤੁਹਾਡੇ ਵੀ ਕਮੈਂਟ ਦਾ ਜਵਾਬ ਇਸ ਵੀਡੀਓ ਰਾਹੀਂ ਹੀ ਦੇ ਦੇਣਾ ਆ। ਸੋ ਵੀਡੀਓ ਨੂੰ ਪੂਰੀ ਜ਼ਰੂਰ ਸੁਣ ਲਿਓ ਜੀ, ਆਪਣੇ ਆਪ ਤੁਹਾਡੇ ਮਸਲੇ ਦਾ ਹੱਲ ਹੋ ਜਾਵੇਗਾ ਜੇਕਰ ਅਮਲ ਕਰੋਗੇ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸ ਦਿੰਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਅਸੀਂ ਤੁਹਾਡੀਆਂ ਸਾਰੀਆਂ ਵੀਡੀਓ ਦੇਖਦੇ ਹਾਂ ਤੇ ਕਈ ਦਿਨਾਂ ਤੋਂ ਮੈਨੂੰ ਭੈੜੇ ਭੈੜੇ ਸੁਪਨੇ ਆ ਰਹੇ ਆ, ਕੁਝ ਸਮਝ ਨਹੀਂ ਆਉਂਦੀ ਤੇ ਸੁਪਨੇ ਦੇ ਵਿੱਚ ਚੌਂਕੀ ਵੀ ਲੱਗਦੀ ਹੈ ਤੇ ਮੈਂ ਭਟਕਦੀ ਹੀ ਫਿਰਦੀ ਹਾਂ। ਸੋ ਦੇਖੋ, ਜਦੋਂ ਇਨਸਾਨ ਭਟਕਦਾ ਫਿਰਦਾ ਹੈ, ਦਰ ਦਰ ਤੇ ਖੈਰਾਂ ਮੰਗਣ ਜਾਂਦਾ ਹੈ ਤੇ ਉਦੋਂ ਸਾਨੂੰ ਖੈਰ ਨਹੀਂ ਪੈਂਦੀ। ਉਹਦਾ ਮਤਲਬ ਹੁੰਦਾ ਹੈ ਭਟਕਣਾ। ਜੇਕਰ ਤੁਸੀਂ ਇੱਕ ਦਰ ਦੇ ਹੋ ਕੇ ਨਹੀਂ ਬੈਠਦੇ ਹੋ, ਤੁਸੀਂ ਕਿਸੇ ਦੇ ਦੱਸੇ ਤੇ ਕਦੇ ਕਿਤੇ ਜਾਂਦੇ ਹੋ, ਕਦੇ ਕਿਤੇ ਜਾਂਦੇ ਹੋ, ਤਾਂ ਇਹ ਗੱਲ ਜਿਹੜੀ ਆ ਜ਼ਰੂਰ ਤੁਹਾਨੂੰ ਪੱਲੇ ਬੰਨ੍ਹ ਲੈਣੀ ਚਾਹੀਦੀ ਆ ਕਿ ਦਰ ਦਰ ਫਿਰਨਾ ਬੰਦ ਕਰ ਦਿਓ, ਇੱਕ ਦਰ ਦੇ ਹੋ ਕੇ ਬੈਠ ਜਾਓ। ਜਿਹਦੀ ਵੀ ਸੇਵਾ ਕਰਨੀ ਹੈ, ਜਿਹਦੇ ਤੇ ਤੁਹਾਡਾ ਮਨ ਟਿਕਦਾ ਹੈ, ਸੋ ਜਿੱਥੇ ਜਾ ਕੇ ਮਨ ਨੂੰ ਸ਼ਾਂਤੀ ਮਿਲਦੀ ਹੈ, ਉਹ ਚੀਜ਼ ਨੂੰ ਫੜ ਲਓ। ਇੱਕ ਚੀਜ਼ ਨੂੰ ਫੜੋਗੇ ਤਾਂ ਝੋਲੀ ਖੁਸ਼ੀਆਂ ਦੇ ਨਾਲ ਭਰ ਜਾਵੇਗੀ, ਖੈਰਾਂ ਵੀ ਮਿਲਣਗੀਆਂ। ਥੋੜ੍ਹੀ ਪ੍ਰੀਖਿਆ ਪਰਮਾਤਮਾ ਜ਼ਰੂਰ ਲੈਂਦਾ ਹੈ, ਪਰ ਮਿਲ ਸਭ ਕੁਛ ਜਾਂਦਾ ਹੈ। ਜਦੋਂ ਅਸੀਂ ਥੋੜ੍ਹੀ ਜਿਹੀ ਪਰੇਸ਼ਾਨੀ ਆਉਂਦੀ ਹੈ ਤੇ ਭਟਕ ਜਾਂਦੇ ਹਾਂ ਤੇ ਅਸੀਂ ਸੋਚਦੇ ਹਾਂ ਕਿ ਸ਼ਾਇਦ ਅਸੀਂ ਇਹਨਾਂ ਦੀ ਸੇਵਾ ਕਰਦੇ ਇੱਥੋਂ ਕੁਝ ਨਹੀਂ ਮਿਲਣਾ, ਚਲੋ ਕਿਤੇ ਹੋਰ ਚਲੇ ਚੱਲਦੇ ਹਾਂ। ਜਦੋਂ ਅਸੀਂ ਇਹ ਸੋਚ ਬਣਾਉਂਦੇ ਹਾਂ ਤਾਂ ਫਿਰ ਜ਼ਿੰਦਗੀ ਵਿੱਚ ਮੁਸ਼ਕਲਾਂ ਆਉਂਦੀਆਂ, ਤਾਂ ਫਿਰ ਅਸੀਂ ਭਟਕਦੇ ਹੀ ਰਹਿ ਜਾਂਦੇ ਹਾਂ, ਕਿਉਂਕਿ ਖੈਰ ਕਿਤਿਓਂ ਵੀ ਨਹੀਂ ਮਿਲਣੀ। ਸੋ ਜੇ ਇੱਕ ਦਰ ਦੇ ਹੋ ਕੇ ਬੈਠੋਗੇ, ਕਹਿੰਦੇ ਨੇ ਕਿ ਕੌਣ ਬੈਠਾ ਦਰਬਾਰ ਤੇ ਆ ਕੇ, ਕਦੇ ਤੇ ਦਾਤਾ ਪੁੱਛਣਗੇ।
ਸੋ ਸੁਪਨੇ ਵਿੱਚ ਤੁਹਾਨੂੰ ਸੰਕੇਤ ਦੇ ਰਹੇ ਆ ਕਿ ਭਟਕੋ ਨਾ। ਸੋ ਜੋ ਤੁਸੀਂ ਸੁਪਨੇ ਵਿੱਚ ਆਪਣੇ ਆਪ ਨੂੰ ਭਟਕਦੇ ਹੋਏ ਦੇਖ ਰਹੇ ਆ, ਇਹਦਾ ਮਤਲਬ ਇਹੀ ਹੈ ਪਰਮਾਤਮਾ ਤੁਹਾਨੂੰ ਇਸ਼ਾਰਾ ਦਿੰਦਾ ਹੈ ਕਿ ਭਟਕਣਾ ਬੰਦ ਕਰ ਦਿਓ। ਜਦੋਂ ਤੁਹਾਡਾ ਮਨ ਟਿਕ ਗਿਆ, ਭਟਕਣੋਂ ਹਟ ਗਏ ਤੇ ਸਮਝ ਲਓ ਸਭ ਕੁਝ ਹੀ ਮਿਲ ਜਾਣਾ। ਸੋ ਚੌਂਕੀ ਆਉਂਦੇ ਦਿਸਣਾ ਇਹ ਕੋਈ ਮਾੜਾ ਸੰਕੇਤ ਨਹੀਂ ਹੈ। ਸੋ ਇਹਦੇ ਵਿੱਚ ਕੋਈ ਵੀ ਭੈੜਾ ਸੁਪਨਾ ਸਾਨੂੰ ਲੱਗ ਨਹੀਂ ਰਿਹਾ। ਸੋ ਸਿਰਫ ਇੱਕ ਇਹ ਮਾੜੀ ਗੱਲ ਹੈ ਕਿ ਜੋ ਤੁਸੀਂ ਲਿਖਿਆ ਹੈ ਕਿ ਅਸੀਂ ਸੁਪਨੇ ਵਿੱਚ ਭਟਕਦੇ ਹੋਏ ਨਜ਼ਰ ਆ ਰਹੇ ਹਾਂ। ਸੋ ਇੱਥੋਂ ਪਰਮਾਤਮਾ ਤੁਹਾਨੂੰ ਰੋਕ ਰਿਹਾ ਕਿ ਦਰ ਦਰ ਤੇ ਨਾ ਭਟਕੋ, ਇੱਕ ਦਰ ਦੇ ਹੋ ਕੇ ਬੈਠ ਜਾਓ, ਵਿਸ਼ਵਾਸ ਬਣਾ ਲਓ, ਮਨ ਨੂੰ ਟਿਕਾ ਲਓ। ਸੋ ਇਹ ਸੋਚ ਲਓ ਕਿ ਸੇਵਾ ਕਰਨ ਵਾਲੇ ਵੀ ਦੁਖੀ ਆ ਤੇ ਸੇਵਾ ਨਾ ਕਰਨ ਵਾਲੇ ਵੀ ਦੁਖੀ ਆ। ਜੇਕਰ ਤੁਸੀਂ ਬਹੁਤੀ ਦੂਰ ਦੀ ਸੋਚ ਨਹੀਂ ਸੋਚਣੀ, ਸਿਰਫ ਇੱਥੇ ਮਨ ਟਿਕਾ ਲਓ ਤੇ ਇਹ ਨਾਲ ਇੱਕ ਜ਼ਰੂਰ ਸੋਚ ਲਓ ਕਿ ਪਰਮਾਤਮਾ ਦਾ ਨਾਮ ਲੈਣਾ ਹੀ ਪੈਣਾ ਆ। ਸੋ ਜੇਕਰ ਪਰਮਾਤਮਾ ਨੂੰ ਨਹੀਂ ਜਿਹੜੇ ਮੰਨਦੇ ਉਹ ਵੀ ਦੁਖੀ ਹੈ, ਮੰਨਣ ਵਾਲੇ ਵੀ ਦੁਖੀ ਆ, ਤੇ ਇਹਨਾਂ ਮਗਰ ਨਹੀਂ ਗੱਲਾਂ ਦੇ ਜਾਣਾ। ਸੋ ਇਹ ਪਰਮਾਤਮਾ ਦਾ ਨਾਮ ਚਾਹੇ ਤੁਸੀਂ ਅੱਜ ਸਿਮਰ ਲਓ, ਚਾਹੇ ਕੱਲ੍ਹ ਸਿਮਰ ਲਓ, ਕਿਉਂਕਿ ਜੇਕਰ ਅੱਜ ਸਿਮਰ ਰਹੇ ਹੋ, ਜ਼ਿੰਦਗੀ ਵਿੱਚ ਦੁੱਖ ਆ ਰਹੇ ਆ ਤੇ ਆਉਣ ਵਾਲਾ ਸਮਾਂ ਵਧੀਆ ਹੁੰਦਾ ਜਾ ਰਿਹਾ ਸਮਝੋ, ਕਿਉਂਕਿ ਜੋ ਦੁੱਖ ਅੱਜ ਆ ਰਹੇ ਆ ਉਹ ਦੁੱਖ ਸਾਨੂੰ ਗਾਂਹ ਜਾ ਕੇ ਨਹੀਂ ਭੋਗਣੇ ਪੈਣਗੇ। ਜਦੋਂ ਇਹ ਸਰੀਰ ਸਾਥ ਛੱਡਦਾ ਹੈ ਤਾਂ ਉੱਥੇ ਸਿਰਫ ਇੱਕ ਨਾਮ ਦੀ ਕਮਾਈ ਬੋਲਦੀ ਹੈ। ਸੋ ਇਸ ਕਰਕੇ ਕਦੇ ਵੀ ਇਹ ਨਹੀਂ ਸੋਚਣਾ ਹੈ ਕਿ ਨਾ ਸੇਵਾ ਕਰਨ ਵਾਲਿਆਂ ਦਾ ਵੀ ਉਹੀ ਹਾਲ ਹੈ ਤੇ ਸੇਵਾ ਕਰਨ ਵਾਲਿਆਂ ਦਾ ਵੀ। ਸੋ ਬਾਕੀ ਥਾਂ ਥਾਂ 'ਤੇ ਭਟਕੋਗੇ, ਖੈਰ ਕਦੇ ਨਹੀਂ ਮਿਲਣੀ। ਖੈਰ ਇੱਕ ਦਰ ਦੇ ਹੋ ਕੇ ਬਹਿਣਾ ਪੈਣਾ, ਫਿਰ ਹੀ ਝੋਲੀ ਖੁਸ਼ੀਆਂ ਨਾਲ ਭਰਨੀ ਹੈ। ਸੋ ਜਦੋਂ ਅਸੀਂ ਆਲੇ ਦੁਆਲੇ ਦੇਖਦੇ ਹਾਂ ਕਿ ਸੇਵਾ ਕਰਨ ਵਾਲਾ ਵੀ ਇਨਸਾਨ ਦੁਖੀ ਹੈ ਤੇ ਸੇਵਾ ਨਾ ਕਰਨ ਵਾਲਾ ਵੀ, ਉੱਥੇ ਮਨ ਵਿੱਚ ਇਹ ਖਿਆਲ ਜਗਾਉਣਾ ਹੈ ਕਿ ਕਿਉਂ ਨਾ ਸੇਵਾ ਹੀ ਕਰ ਲਈ ਜਾਵੇ, ਕਦੇ ਨਾ ਕਦੇ ਤਾਂ ਕੰਮ ਆਵੇਗੀ। ਕਿਉਂਕਿ ਜੇ ਤੁਸੀਂ ਸੇਵਾ ਕਰਦੇ ਜਾਓਗੇ, ਇਹ ਨਹੀਂ ਸੋਚੋਗੇ ਕਿ ਜ਼ਿੰਦਗੀ ਵਿੱਚ ਦੁੱਖ ਆ ਰਿਹਾ, ਸਿਰਫ ਆਪਾਂ ਆਪਣਾ ਫਰਜ਼ ਨਿਭਾਉਣਾ ਆ, ਪਰਮਾਤਮਾ ਲਈ ਟਾਈਮ ਕੱਢਣਾ ਆ, ਚਾਹੇ ਪਰਮਾਤਮਾ ਸੁਣਦਾ ਹੈ ਚਾਹੇ ਨਹੀਂ।
ਜਦੋਂ
ਤੁਸੀਂ ਆਪਣਾ ਫਰਜ਼ ਨਿਭਾਉਂਦੇ ਜਾਓਗੇ ਤਾਂ ਫਿਰ ਪਰਮਾਤਮਾ ਨੇ ਤੁਹਾਡੀ ਕੀਤੀ ਹੋਈ ਸੇਵਾ ਦਾ ਫਲ ਇੱਕ ਵਾਰ 'ਚ ਹੀ ਦੇ ਦੇਣਾ ਆ। ਉਹਨੇ ਫਿਰ ਕੱਲੀ ਕੱਲੀ ਚੀਜ਼ ਨਹੀਂ ਤੁਹਾਨੂੰ ਦੇਣੀ, ਇੱਕ ਵਾਰ ਹੀ ਪਰਮਾਤਮਾ ਨੇ ਤੁਹਾਡੀ ਝੋਲੀ ਖੁਸ਼ੀਆਂ ਦੇ ਨਾਲ ਭਰ ਦੇਣੀ ਹੈ। ਕਿਉਂਕਿ ਜਦੋਂ ਪਰਮਾਤਮਾ ਦੇਣ 'ਤੇ ਆਉਂਦਾ ਹੈ, ਪਹਿਲਾਂ ਪ੍ਰੀਖਿਆ ਜ਼ਰੂਰ ਲੈਂਦਾ ਆ, ਇਸ ਲਈ ਦੁੱਖ ਆਉਂਦੇ ਆ, ਵਰਨਾ ਜੋ ਇਨਸਾਨ ਸੇਵਾ ਕਰਨ ਵਾਲੇ ਆ ਉਹਨਾਂ ਦੀ ਜ਼ਿੰਦਗੀ 'ਚ ਦੁੱਖ ਆ ਨਹੀਂ ਸਕਦੇ। ਸੋ ਜਿਹਨੇ ਪਰਮਾਤਮਾ ਦੇ ਰਸਤੇ 'ਤੇ ਤੁਰਨਾ ਆ, ਉਹਨਾਂ ਦੀ ਜ਼ਿੰਦਗੀ ਵਿੱਚ ਥੋੜ੍ਹੀਆਂ ਕਠਿਨਾਈਆਂ ਜ਼ਰੂਰ ਆਉਂਦੀਆਂ ਹੈ, ਪਰ ਬਹੁਤੀ ਦੇਰ ਉਹ ਠਹਿਰਦੀਆਂ ਨਹੀਂ। ਸੋ ਜਿਹੜੇ ਨਹੀਂ ਸੇਵਾ ਕਰਦੇ ਉਹ ਦੁਖੀ ਹੈ, ਉਹ ਦੁਖੀ ਹੀ ਰਹਿਣਗੇ। ਸੋ ਜਿਹੜੇ ਸੇਵਾ ਕਰਦੇ ਉਹ ਅੱਜ ਦੁਖੀ ਹੈ, ਕੱਲ੍ਹ ਸੁੱਖਾਂ ਦੀ ਪ੍ਰਾਪਤੀ ਕਰਨਗੇ। ਸੋ ਜੇਕਰ ਮਨ ਨੂੰ ਟਿਕਾ ਕੇ ਰੱਖਣਗੇ। ਸੋ ਹਮੇਸ਼ਾ ਹੀ ਪਰਮਾਤਮਾ ਦੇ ਚਰਨਾਂ ਨਾਲ ਲੱਗੇ ਰਹੋ ਤੇ ਫਿਰ ਦੇਖੋਗੇ ਪਰਮਾਤਮਾ ਦੀ ਕਿਰਪਾ ਕਿਵੇਂ ਵਰਸਦੀ ਹੈ। ਸੋ ਉਹ ਸਭ ਕੁਛ ਜਾਣੀ ਜਾਣ ਹੈ, ਉਹ ਸਮਾਂ ਆਉਣ 'ਤੇ ਦਿੰਦਾ ਹੈ। ਪਰਮਾਤਮਾ ਕਦੇ ਵੀ ਸੇਵਾ ਦਾ ਹੱਕ ਨਹੀਂ ਰੱਖਦਾ। ਸੋ ਜਿੰਨੀ ਜਲਦੀ ਆਪਾਂ ਇਹਨਾਂ ਗੱਲਾਂ ਨੂੰ ਸਮਝ ਲਈਏ, ਉਨਾ ਹੀ ਜ਼ਿੰਦਗੀ ਵਿੱਚ ਅਸੀਂ ਸੁੱਖ ਪਾਵਾਂਗੇ। ਸੋ ਹੁਣ ਇੱਥੇ ਆਪਾਂ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਇੱਕ ਵਾਰ-ਵਾਰ ਕਮੈਂਟ ਆ ਰਿਹਾ ਆ ਕਿ ਦੀਦੀ ਜੀ ਤੁਸੀਂ ਸਾਧੂ ਸੰਤਾਂ 'ਤੇ ਵੀ ਇੱਕ ਵੀਡੀਓ ਬਣਾਓ। ਸੋ ਕੋਸ਼ਿਸ਼ ਕਰਾਂਗੇ ਜੀ ਆਪਾਂ ਇਸ ਵਿਸ਼ੇ ਤੇ ਵੀਡੀਓ ਜ਼ਰੂਰ ਪਾਵਾਂਗੇ। ਸੋ ਕਮੈਂਟ ਆਪਾਂ ਪਹਿਲਾਂ ਜੋ ਪਹਿਲਾਂ ਤੋਂ ਆਏ ਹੋਏ ਆ, ਕੋਸ਼ਿਸ਼ ਕਰੀਦੀ ਕਿ ਉਹਨਾਂ ਦਾ ਜਵਾਬ ਦੇ ਦਈਏ। ਕਈ ਵਾਰ ਜਲਦੀ ਵਿੱਚ ਵੀਡੀਓ ਬਣਾਈ ਦੀ, ਇਸ ਕਰਕੇ ਪਹਿਲਾਂ ਹੀ ਜਵਾਬ ਆਪਾਂ ਕਮੈਂਟ ਦਾ ਦੇ ਦਈਦਾ ਆ। ਜ਼ਰੂਰੀ ਨਹੀਂ ਹੈ ਕਿ ਜ਼ਿਆਦਾ ਟਾਈਮ ਬਾਅਦ ਹੀ ਤੁਹਾਡੇ ਸਵਾਲ ਦਾ ਜਵਾਬ ਮਿਲਣਾ। ਸੋ ਇਸ ਕਰਕੇ ਵੀਡੀਓ ਨੂੰ ਹਰ ਰੋਜ਼, ਜਿਨ੍ਹਾਂ ਨੇ ਵੀ ਸਵਾਲ ਕੀਤਾ ਹੋਇਆ ਆ, ਹਰ ਰੋਜ਼ ਵੀਡੀਓ ਨੂੰ ਸੁਣੋ, ਤੁਹਾਨੂੰ ਤੁਹਾਡੇ ਸਵਾਲਾਂ ਦਾ ਜਵਾਬ ਜ਼ਰੂਰ ਮਿਲੇਗਾ ਜੀ। ਸੋ ਹੁਣ ਇੱਥੇ ਆਪਾਂ ਗੱਲ ਕਰੀਏ ਕਿ ਵੀਰਵਾਰ ਜਾਂ ਐਤਵਾਰ ਘਰ ਵਿੱਚ ਕਲਾ ਕਲੇਸ਼ ਰਹਿੰਦਾ ਕਿਉਂ ਹੈ, ਕਾਰਨ ਕੀ ਹੈ। ਸੋ ਦੇਖੋ, ਜੇਕਰ ਅੱਜ ਇੱਕ ਰੂਹ ਸੇਵਾ ਕਰਨ ਵਾਲੀ ਹੈ, ਕਿਉਂਕਿ ਹਰ ਇੱਕ ਪਰਿਵਾਰ ਦੇ ਵਿੱਚੋਂ ਇੱਕ ਰੂਹ ਤਾਂ ਐਸੀ ਹੁੰਦੀ ਹੁੰਦੀ ਆ, ਪਰਮਾਤਮਾ ਨੇ ਭੇਜੀ ਹੁੰਦੀ ਆ ਕਿ ਇਹ ਸੇਵਾ ਕਰੇ। ਇੱਕ ਇਨਸਾਨ ਦੀ ਵਜ੍ਹਾ ਨਾਲ ਪੂਰੇ ਪਰਿਵਾਰ ਦੀ ਜ਼ਿੰਦਗੀ ਸਵਰਦੀ ਹੈ। ਜੇਕਰ ਕਦੇ ਯਕੀਨ ਨਾ ਹੋਵੇ ਇਸ ਗੱਲ 'ਤੇ, ਤਾਂ ਇਹਨਾਂ ਗੱਲਾਂ ਨੂੰ ਅਜਮਾਉਣਾ ਸ਼ੁਰੂ ਕਰ ਦਿਓ। ਸੋ ਕਈ ਵਾਰ ਕੀ ਹੁੰਦਾ ਹੈ ਕਿ ਇੱਕ ਜਣਾ ਸੇਵਾ ਕਰਦਾ ਹੈ, ਪਰ ਸਤਾਉਣ ਵਾਲੇ ਸਾਰੇ ਹੁੰਦੇ ਨੇ। ਸੋ ਪਰਮਾਤਮਾ ਹਰ ਇੱਕ ਪਰਿਵਾਰ ਦੇ ਵਿੱਚ ਇੱਕ ਇਨਸਾਨ ਇਹੋ ਜਿਹਾ ਭੇਜਦਾ ਕਿਉਂ ਆ? ਕਿਉਂਕਿ ਇਹ ਪਰਿਵਾਰ ਦਾ ਪਾਰ ਉਤਾਰਾ ਹੋ ਸਕੇ। ਸੋ ਜਿੰਨੀ ਕੁ ਸੇਵਾ ਕਰਦਾ, ਉਨੀਆਂ ਕੁ ਗਲਤੀਆਂ ਨਾਲ ਦੇ ਕਰਦੇ ਆ, ਪਰ ਕਾਫੀ ਮੁਸ਼ਕਲਾਂ ਤੋਂ ਵੀ ਪਰਮਾਤਮਾ ਸਿਰਫ ਉਹ ਇੱਕ ਇਨਸਾਨ ਦੀ ਵਜ੍ਹਾ ਨਾਲ ਤੁਹਾਨੂੰ ਬਚਾ ਰਿਹਾ ਆ। ਸੋ ਇਸ ਗੱਲ ਦਾ ਧਿਆਨ ਰੱਖਣਾ, ਜੇਕਰ ਪਰਿਵਾਰ ਵਿੱਚੋਂ ਇੱਕ ਇਨਸਾਨ ਵੀ ਸੇਵਾ ਕਰ ਰਿਹਾ ਹੈ, ਪਰਮਾਤਮਾ ਦੇ ਲੜ ਲੱਗਾ ਹੋਇਆ, ਤੇ ਉਹਦਾ ਮਨ ਕਦੇ ਵੀ ਨਹੀਂ ਦੁਖਾਉਣਾ, ਕਿਉਂਕਿ ਫਿਰ ਬਾਅਦ ਵਿੱਚ ਸਜ਼ਾ ਭੁਗਤਣੀ ਪੈ ਸਕਦੀ ਆ। ਜਦੋਂ ਇੱਕ ਇਨਸਾਨ ਸੇਵਾ ਕਰਦਾ ਹੈ ਅਤੇ ਬਾਕੀ ਦੇ ਸਤਾਉਣਾ ਸ਼ੁਰੂ ਕਰ ਦਿੰਦੇ ਆ, ਉੱਥੇ ਫਿਰ ਪਰਮਾਤਮਾ ਦੀ ਨਾਰਾਜ਼ਗੀ ਹੋ ਜਾਂਦੀ ਆ। ਸੋ ਗੁਨਾਹ ਕਰਨ ਵਾਲੇ ਜ਼ਿਆਦਾ ਨੇ ਅਤੇ ਸਾਂਭਣ ਵਾਲਾ ਇੱਕ ਹੈ। ਇੱਕ ਜਣਾ ਵੀ ਕਿੰਨੀ ਕੁ ਸੇਵਾ ਕਰ ਲਵੇਗਾ? ਉਹਨੇ ਘਰ ਪਰਿਵਾਰ ਵੀ ਦੇਖਣਾ ਹੈ, ਕੰਮ ਕਾਰ ਵੀ ਦੇਖਣਾ ਹੈ, ਫਿਰ ਪਰਮਾਤਮਾ ਲਈ ਵੀ ਟਾਈਮ ਕੱਢਣਾ ਹੈ। ਸੋ ਇੱਕ ਇਨਸਾਨ ਹੀ ਘਰ ਵਿੱਚੋਂ ਜੇਕਰ ਗੁਰਦੁਆਰਾ ਸਾਹਿਬ ਜਾਂਦਾ, ਕਿਸੇ ਦੀ ਵੀ ਸੇਵਾ ਕਰਦਾ ਹੈ, ਤਾਂ ਉਹਦੀ ਵਜ੍ਹਾ ਨਾਲ ਕਾਫੀਆਂ ਮੁਸ਼ਕਲਾਂ ਤੋਂ ਪਰਿਵਾਰ ਬਚਿਆ ਰਹਿੰਦਾ ਹੈ। ਸੋ ਇਹ ਗੱਲਾਂ ਨੂੰ ਅਸੀਂ ਇਸ ਲਈ ਨਹੀਂ ਸਮਝ ਸਕਦੇ ਕਿਉਂਕਿ ਸਾਨੂੰ ਇਹ ਸਭ ਦੇਖਣ ਦੀ ਸ਼ਕਤੀ ਨਹੀਂ ਪਰਮਾਤਮਾ ਨੇ ਦਿੱਤੀ, ਪਰ ਅੰਤ ਸਮੇਂ ਪਰਮਾਤਮਾ ਸਭ ਕੁਛ ਦਿਖਾ ਦਿੰਦਾ ਹੈ ਜਦੋਂ ਇਨਸਾਨ ਦਾ ਅੰਤ ਸਮਾਂ ਆਉਂਦਾ। ਸੋ ਕੋਸ਼ਿਸ਼ ਕਰੋ ਕਿ ਜੋ ਇਨਸਾਨ ਪਰਿਵਾਰ ਵਿੱਚੋਂ ਸੇਵਾ ਕਰਦਾ ਹੈ, ਉਹਦਾ ਸਤਿਕਾਰ ਕਰੋ, ਉਹਦੀ ਗੱਲ ਜ਼ਰੂਰ ਮੰਨਿਆ ਕਰੋ। ਤੁਸੀਂ ਉਹਦੀ ਗੱਲ ਮੰਨਣੀ ਹੀ ਸ਼ੁਰੂ ਕਰ ਦਿਓ ਜੇਕਰ ਸੇਵਾ ਨਹੀਂ ਕਰ ਸਕਦੇ, ਤਾਂ ਪਰਮਾਤਮਾ ਨੇ ਤੁਹਾਡੇ 'ਤੇ ਕਿਰਪਾ ਉੱਦਾਂ ਹੀ ਕਰ ਦੇਣੀ ਆ। ਤੁਹਾਤੋਂ ਸੇਵਾ ਵੀ ਨਹੀਂ ਲੈਣੀ ਅਤੇ ਉੱਦਾਂ ਹੀ ਤੁਹਾਡੇ 'ਤੇ ਵੀ ਕਿਰਪਾ ਹੋ ਜਾਣੀ ਆ, ਕਿਉਂਕਿ ਉਹਦੇ ਮੰਨਣ ਵਾਲੇ ਦੀ ਤੁਸੀਂ ਗੱਲ ਮੰਨਣੀ ਸ਼ੁਰੂ ਕਰ ਦਿੰਦੇ ਹੋ। ਸੋ ਇਸ ਕਰਕੇ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖੋ। ਸੋ ਬਾਕੀ ਇੱਥੇ ਗੱਲ ਕਰੀਏ ਕਿ ਉਸ ਦਿਨ 'ਤੇ ਕਲਾ ਕਲੇਸ਼ ਕਿਉਂ ਹੁੰਦੀ ਆ, ਜਦੋਂ ਘਰ ਵਿੱਚ ਸੇਵਾ ਹੁੰਦੀ ਹੋਵੇ ਅਤੇ ਜਿਸ ਦਿਨ ਚਿਰਾਗ ਰੌਸ਼ਨ ਹੋਏ ਹੋਣ, ਕਿਉਂਕਿ ਸੇਵਾ ਕਰਨ ਵਾਲਾ ਜਦੋਂ ਸੇਵਾ ਕਰਕੇ ਹਟਦਾ ਆ ਅਤੇ ਪਰਮਾਤਮਾ ਥੋੜ੍ਹਾ ਪਰਖਦਾ ਵੀ ਹੈ ਅਤੇ ਕਿਸੇ ਦੇ ਨਾ ਕਿਸੇ ਦੇ ਥਰੂ ਕੋਈ ਇਹੋ ਜਿਹਾ ਮਾਹੌਲ ਬਣਾ ਦਿੰਦਾ ਹੈ ਕਿ ਇਹ ਸੇਵਾ ਤੋਂ ਟੁੱਟਦਾ ਤਾਂ ਨਹੀਂ, ਕਿਉਂਕਿ ਹੁਣ ਜਦੋਂ ਪਰੇਸ਼ਾਨੀ ਆਵੇਗੀ, ਇਨਸਾਨ ਇਹ ਕਹੇਗਾ ਕਿ ਮੈਂ ਸੇਵਾ ਨਹੀਂ ਕਰਨੀ, ਮੈਂ ਸੇਵਾ ਛੱਡ ਦੇਣੀ, ਮੈਂ ਚਿਰਾਗ ਨਹੀਂ ਕਰਨਾ, ਕੀ ਫਾਇਦਾ ਸੇਵਾ ਕੀਤੀ ਦਾ ਜਦ ਸਾਨੂੰ ਇਹ ਦਿਨ ਦੇਖਣੇ ਪੈਂਦੇ ਆ।
ਸੋ ਇੱਥੇ ਇੱਕ ਕਾਰਨ ਇਹ ਹੈ ਤੇ ਦੂਸਰਾ ਕਾਰਨ ਹੈ ਕਾਲ ਵੀ ਰੋਕੇਗਾ। ਜਦੋਂ ਇਨਸਾਨ ਸੇਵਾ 'ਚ ਪੱਕਾ ਹੋ ਜਾਵੇਗਾ, ਸਿਦਕ ਪੱਕਾ ਹੋਵੇਗਾ, ਆਪਣੇ ਮੁਰਸ਼ਿਦ 'ਤੇ ਭਰੋਸਾ ਵੱਧ ਜਾਂਦਾ ਜਿਸ ਇਨਸਾਨ ਦਾ, ਉਹਦੀ ਜ਼ਿੰਦਗੀ ਵਿੱਚ ਫਿਰ ਕਾਲ ਆਪਣਾ ਜ਼ੋਰ ਚਲਾਉਂਦਾ ਹੈ। ਹੁਣ ਕਾਲ ਉਹਦੇ 'ਤੇ ਤਾਂ ਜ਼ੋਰ ਚਲਾ ਨਹੀਂ ਸਕਦਾ ਜਿਹੜਾ ਸੇਵਾ ਕਰਨ ਵਾਲਾ, ਅਤੇ ਜਿਹੜਾ ਕਦੇ ਸੇਵਾ ਹੀ ਨਹੀਂ ਕਰਦਾ, ਇਸ ਰਸਤੇ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰਦਾ, ਉਹਦੇ ਥਰੂ ਫਿਰ ਸਾਰੇ ਪਰਿਵਾਰ ਨੂੰ ਸਤਾਉਂਦਾ ਹੈ। ਸੋ ਕਾਲ ਭਟਕਾਉਣ ਦੀ ਕੋਸ਼ਿਸ਼ ਕਰਦਾ ਕਿ ਇਹ ਆਪਣੇ ਸਹੀ ਰਸਤੇ 'ਤੇ ਨਾ ਚੱਲ ਸਕੇ, ਇਹ ਰਸਤਾ ਛੱਡ ਦੇਵੇ ਅਤੇ ਇਹ ਕਦੇ ਪਾਰ ਨਾ ਲੱਗ ਸਕਣ। ਸੋ ਫਿਰ ਕਾਲ ਉੱਥੇ ਆਪਣੀ ਕੋਸ਼ਿਸ਼ ਪੂਰੀ ਕਰਦਾ ਹੈ ਕਿ ਇਹ ਕਿਸੇ ਤਰ੍ਹਾਂ ਪਰਿਵਾਰ ਵਿਖਰ ਜਾਵੇ ਅਤੇ ਮੇਰਾ ਹੀ ਜ਼ੋਰ ਚੱਲ ਜਾਵੇ, ਕਿਉਂਕਿ ਕੋਈ ਵੀ ਆ ਜਦੋਂ ਅੰਦਰ ਘਰ ਕਰ ਲੈਂਦਾ ਹੈ, ਕਿਸੇ ਥਾਂ 'ਤੇ ਆਪਾਂ ਬੈਠੇ ਹੋਏ ਹਾਂ, ਉਹਦੇ 'ਤੇ ਕਬਜ਼ਾ ਕਰ ਲੈਂਦੇ ਹਾਂ, ਹੁਣ ਉੱਠਣ ਲੱਗੇ ਆਪਾਂ ਬਹੁਤ ਤਰ੍ਹਾਂ ਦੇ ਨਖਰੇ ਦਿਖਾਉਂਦੇ ਹਾਂ ਕਿ ਇਹਨੇ ਸਾਨੂੰ ਇੱਥੋਂ ਕਿੱਦਾਂ ਜਾਣ ਨੂੰ ਕਹਿ ਦਿੱਤਾ। ਅਤੇ ਇਸੇ ਤਰ੍ਹਾਂ ਅੰਦਰ ਪਰਮਾਤਮਾ, ਅੰਦਰ ਹੀ ਕਾਲ ਹੈ, ਅੰਦਰ ਹੀ ਸਭ ਕੁਛ ਆ। 33 ਕਰੋੜ ਦੇਵੀ ਦੇਵਤੇ ਦਾ ਵਾਸ ਆਪਣੇ ਰੋਮ ਰੋਮ ਵਿੱਚ ਹੈ, ਰੋਮ ਰੋਮ ਵਿੱਚ ਦੇਵਤਾ ਬੈਠਾ ਹੋਇਆ। ਸੋ ਜਦੋਂ ਹੁਣ ਅੰਦਰੋਂ ਤੁਸੀਂ ਪਰਮਾਤਮਾ ਨੂੰ ਯਾਦ ਕਰਨ ਦੀ ਕੋਸ਼ਿਸ਼ ਕਰੋਗੇ ਤੇ ਉੱਥੇ ਫਿਰ ਕਾਲ ਨੇ ਵੀ ਜ਼ੋਰ ਚਲਾਉਣਾ ਆ ਵੀ ਮੈਂ ਇਹ ਘਰ ਨੂੰ ਕਿਵੇਂ ਛੱਡ ਦਵਾਂ, ਉਹਨੇ ਇੱਕ ਘਰ ਬਣਾਇਆ ਹੋਇਆ ਆ, ਕਿਉਂਕਿ ਪਹਿਲਾਂ ਤੋਂ ਲੈ ਕੇ ਸੇਵਾ ਨਹੀਂ ਕੀਤੀ ਕੋਈ, ਅਤੇ ਹੁਣ ਜੇਕਰ ਉਹਨੂੰ ਅੰਦਰੋਂ ਕੱਢਣਾ ਹੈ ਤਾਂ ਫਿਰ ਨਾਮ ਸਿਮਰਨਾ ਪਵੇਗਾ। ਫਿਰ ਜਾਂਦਾ ਜਾਂਦਾ ਵੀ ਉਹ ਨੁਕਸਾਨ ਕਰਨ ਦੀ ਕੋਸ਼ਿਸ਼ ਕਰਦਾ ਆ। ਸੋ ਉੱਥੇ ਇੱਕ ਕਰਮ ਕਰਨਾ ਕਿ ਜਦੋਂ ਵੀ ਲੱਗਦਾ ਹੈ, ਖਾਸ ਕਰਕੇ ਜੋ ਇਨਸਾਨ ਸੇਵਾ ਕਰਦਾ ਹੈ, ਉਹ ਇਸ ਗੱਲ 'ਤੇ ਜੇਕਰ ਗੌਰ ਕਰ ਲਵੇ ਤਾਂ ਸਭ ਕੁਝ ਸਹੀ ਹੋ ਸਕਦਾ ਆ।
ਇਹ
ਇੱਕ ਗੱਲ 'ਤੇ ਅਮਲ ਕਰ ਲਵੇ ਤਾਂ ਫਿਰ ਇਹ ਮੁਸ਼ਕਲ ਤੋਂ ਬਚਿਆ ਜਾ ਸਕਦਾ। ਸੋ ਉਸ ਸਮੇਂ ਕਰਨਾ ਕੀ ਹੈ? ਜਦੋਂ ਵੀ ਲੱਗਦਾ ਹੈ ਕਿ ਘਰ ਵਿੱਚ ਲੜਾਈ ਹੋਣ ਦਾ ਮਾਹੌਲ ਬਣਿਆ ਹੋਇਆ ਤੇ ਉਸ ਸਮੇਂ ਪਰਿਵਾਰ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕਰੋ। ਜੇਕਰ ਕੋਈ ਇੱਕ ਜਣਾ ਜ਼ਿਆਦਾ ਆਪਣਾ ਜ਼ੋਰ ਚਲਾ ਰਿਹਾ ਤੇ ਸਮਝ ਜਾਓ ਇਹ ਕਾਲ ਦੀਆਂ ਸ਼ੈਤਾਨੀਆਂ ਹੈ, ਅਤੇ ਆਪਾਂ ਇਸ ਸਮੇਂ ਇਸ ਕਾਲ ਤੋਂ ਬਚਣਾ ਕਿਵੇਂ ਹੈ? ਮਨ ਨੂੰ ਸ਼ਾਂਤ ਰੱਖਣਾ ਆ। ਜੇਕਰ ਕੋਈ ਬੋਲਦਾ ਹੈ, ਬੋਲਣ ਦਿਓ, ਉਹ ਆਪਣਾ ਪੂਰਾ ਜ਼ੋਰ ਲਗਾਵੇਗਾ, ਲਗਾ ਕੇ ਚੁੱਪ ਕਰ ਜਾਵੇਗਾ। ਜਦੋਂ ਤੁਸੀਂ ਹੁੰਗਾਰਾ ਨਹੀਂ ਦਓਗੇ ਤਾਂ ਫਿਰ ਆਪਣੇ ਆਪ ਮਾਹੌਲ ਜਿਹੜਾ ਸਹੀ ਹੋ ਜਾਣਾ। ਸੋ ਜੇਕਰ ਤੁਸੀਂ ਇਹਨਾਂ ਗੱਲਾਂ 'ਤੇ ਅਮਲ ਕਰੋਗੇ ਜੋ ਵੀ ਦੱਸੀਆਂ ਹੈ, ਤਾਂ ਤੁਹਾਨੂੰ ਲਾਭ ਜ਼ਰੂਰ ਮਿਲੇਗਾ। ਇੱਕ ਵਾਰ ਇਹ ਗੱਲਾਂ 'ਤੇ ਗੌਰ ਜ਼ਰੂਰ ਕਰਕੇ ਦੇਖੋ ਜੀ। ਜਦੋਂ ਵੀ ਲੱਗਦਾ ਹੈ ਕਿ ਘਰ ਵਿੱਚ ਮਾਹੌਲ ਸਹੀ ਨਹੀਂ ਹੈ, ਉਸੇ ਵਕਤ ਇਹਨਾਂ ਗੱਲਾਂ 'ਤੇ ਗੌਰ ਕਰੋਗੇ ਤਾਂ ਤੁਹਾਨੂੰ ਲਾਭ ਮਿਲੇਗਾ।